ਬੀਤੇ ਦਿਨੀ ਅਮਰitsar ਵਿੱਚ ਪੁਲਸ ਸਤੇ ਗਿਰਫਤ ਤੋਂ ਫਰਾਰ ਹੋਣ ਵਾਲੇ ਚੋਰ ਨੂੰ ਕਾਬੂ ਕਰਦੇ ਹੋਏ ASI ਪਰਮਜੀਤ ਸਿੰਘ ਦੀ ਹਾਰਡ ਅਟੈਕ ਦੇ ਨਾਲ ਮੌਤ ਹੋ ਗਈ ਹੈ ਪਰਮਜੀਤ ਸਿੰਘ ਦੇ ਵੱਲੋਂ ਬਹਾਦਰੀ ਦੀ ਮਿਸਾਲ ਪੇਸ਼ ਕਰਦਿਆਂ ਚੋਰ ਨੂੰ ਵੀ ਕਾਬੂ ਕੀਤਾ ਗਿਆ ਸੀ ਲੇਕਿਨ ਇਸ ਵਿਚਾਲੇ ਉਹਨਾਂ ਦੀ ਜਾਨ ਚਲੀ ਗਈ ਹੈ ਪਾਵੇਂ ਕਿ ਉਦੋਂ ਪੰਜਾਬ ਪੁਲਿਸ ਨੇ ਆਲਾ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਦਿੱਤਾ ਸੀ ਪਰ ਹੁਣ ਗੁਰਦਾਸਪੁਰ ਦੇ ਪਿੰਡ ਵਿਲਾ ਤੀਜਾ ਚ ਰਹਿਣ ਵਾਲੇ ਮ੍ਰਿਤਕ ਕੇਐਸਏ ਪਰਮਜੀਤ ਸਿੰਘ ਦੇ ਪਰਿਵਾਰ ਨੇ ਮੀਡੀਆ ਦੇ ਸਾਹਮਣੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਪਰਮਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਜੋ ਸਰਕਾਰ ਸ਼ਹੀਦ ਫੌਜੀਆ ਅਤੇ ਪੁਲਿਸ ਕਰਮੀਆਂ ਦੇ ਪਰਿਵਾਰਾਂ ਦੀ ਮਦਦ ਕਰਦੀ ਹੈ ਉਹਨਾਂ ਨੂੰ ਵੀ ਜ਼ਰੂਰ ਮਿਲਣੀ ਚਾਹੀਦੀ ਹੈ ਉਥੇ ਪਰਿਵਾਰਕ ਮੈਂਬਰਾਂ ਤੇ ਮ੍ਰਿਤਕ ਪਰਮਜੀਤ ਸਿੰਘ ਦੇ ਰਿਸ਼ਤੇਦਾਰਾਂ ਨੇ ਮੰਗ ਕੀਤੀ ਹੈ ਕਿ ਜਿਵੇਂ ਬੀਤੀ ਦਿਨੀ ਬਾਸਾਤ ਸੇ ਵਿੱਚ ਮਰਨ ਵਾਲੇ ਪੁਲਿਸ ਕਰਮੀਆਂ ਨੂੰ ਸ਼ਹੀਦ ਐਲਾਨਿਆ ਗਿਆ ਉਥੇ ਪਰਮਜੀਤ ਸਿੰਘ ਨੂੰ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ ਕਿਉਂਕਿ ਉਸ ਦਾ ਦਿਹਾਂਤ ਵੀ ਡਿਊਟੀ ਕਰਦੇ ਹੋਏ ਹੋਇਆ ਤਾਂ ਉਸ ਦੇ ਵੱਲੋਂ ਪੂਰੀ ਦਲੇਰੀ ਦੇ ਨਾਲ ਆਪਣੀ ਡਿਊਟੀ ਨੂੰ ਨਿਭਾਇਆ ਗਿਆ ਇਸ ਸੰਬੰਧੀ ਉਹਨਾਂ ਹੋਰ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾ ਦਿੰਨੇ ਹਾਂ ਗੁਰਦਾਸਪੁਰ ਤੋਂ ਲਬਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਤੇ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ ਗੁਰਵੰਤ ਕੋ ਮੈਂ ਪਰਮਜੀਤ ਜਿੰਦੀ ਵਾਈ ਮੇਰਾ ਪਤੀ ਕੀ ਮਲਜਮ ਨੂੰ ਲੈ ਕੇ ਜਾਣ ਡਿਆ ਸੀ ਤੇ ਮੈਡੀਕਲ ਕਰਾਉਣ ਵਾਸਤੇ ਤੇ ਵਾਪਸ ਲੈ ਕੇ ਜਦੋਂ ਮਲਜਮ ਨੂੰ ਫੜ ਕੇ ਲੈ ਕੇ ਆਏ ਦੁਬਾਰਾ ਫਿਰ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ ਦੌੜਦੇ ਆ ਤੇ ਜਿੱਦਾਂ ਹੁਣ ਵੀ ਮਕੇਰੀਆਂ ਐਕਸੀਡੈਂਟ ਹੋਇਆ ਪੁਲਿਸ ਮੁਲਾਜ਼ਮ ਦਾ ਉਹਨਾਂ ਨੂੰ ਸ਼ਹੀਦੀ ਵਾਰਡ ਮਿਲਿਆ ਵਾ ਇਹਨਾਂ ਨੂੰ ਵੀ ਸ਼ਹੀਦੀ ਵਾਰਡ ਮਿਲਣਾ ਚਾਹੀਦਾ ਤੇ ਜੋ ਸਾਡਾ ਹੱਕ ਬੰਦਾ ਸਾਨੂੰ ਦਿੱਤਾ ਜਾਵੇ ਮੇਰਾ ਨਾਮ ਰਵੀਕਰਨ ਸਿੰਘ ਹੈ ਤੇ ਥੋੜੇ ਦਿਨ ਪਹਿਲੇ ਮਤਲਬ ਵੀ ਮੇਰੇ ਪਾਪਾ ਪੰਜਾਬ ਪੁਲਿਸ ਚ ਆਏ ਐਸਐਸਈ ਸੀ ਤੇ ਉਹ ਸਿਵਲ ਹਸਪੀਟਲ ਮੁਰਜ਼ੇਂ ਦਾ ਮੈਡੀਕਲ ਕਰਾਉਣ ਗਏ ਸੀ ਤੇ ਉਥੋਂ ਭੱਜ ਗਿਆ ਤੇ ਉਥੋਂ ਉਹਨਾਂ ਨੇ ਫੜ ਲਿਆ ਫੇਰ ਫੇਰ ਵਾਪਸ ਹੁੰਦਾ ਮਰਨਤਾ ਕੋਲੋਂ ਛੱਡਿਆ ਨਹੀਂ ਆ ਤੇ ਪਰ ਅਖੀਰ ਤੇ ਉਹਨਾਂ ਦੀ ਡੈਥ ਹੋ ਗਈ ਸਾਨੂੰ ਅਸੀਂ ਇਹ ਚਾਹੁੰਨੇ ਆ ਵੀ ਸਾਨੂੰ ਸਾਡਾ ਬੰਦ ਹੱਕ ਦਿੱਤਾ ਜਾਵੇ ਤੇ ਥੋੜੇ ਦਿਨ ਪਹਿਲੇ ਹੀ ਮੁਕੇਰੀਆਂ ਲੱਗੇ ਐਕਸੀਡੈਂਟ ਹੋਇਆ ਸੀ ਪੁਲਿਸ ਵਾਲਿਆਂ ਦਾ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਮਿਲਿਆ ਅਸੀਂ ਵੀ ਚਾਹੁੰਨੇ ਆ ਵੀ ਸਾਡੇ ਪਾਪਾ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਉਹਨਾਂ ਇੰਨੀ ਬਾਦਰੀ ਨਾਲ ਚੋਰ ਨੂੰ ਨਹੀਂ ਛੱਡਿਆ ਆਪਾਂ ਮੈਂ ਆਪਣੀ ਜਾਨ ਗਵਾ ਲਈ ਆ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਮੇਰਾ ਭਰਾ ਸੀ ਐਸਆਈ ਪਰਮਜੀਤ ਸਿੰਘ ਤੇ 18 ਤਰੀਕ ਨੂੰ 18 ਜਨਵਰੀ 2024 ਨੂੰ ਉਹ ਕੋਜੇ ਜਿਹੜੇ ਦੋਸ਼ੀ ਉਹਨਾਂ ਦਾ ਮੈਡੀਕਲ ਕਰਾਉਣ ਜਿਹੜਾ ਸਿਵਲ ਹਸਪੀਟਲ ਲੈ ਕੇ ਆਏ ਸੀ ਤੇ ਇੱਕ ਜਿਹੜਾ ਮੁਜਰਮਾਂ ਵਿੱਚੋਂ ਭੱਜ ਗਿਆ ਇਸ ਨੇ ਬੜੀ ਬਹਾਦਰੀ ਨਾਲ ਉਹਨੂੰ ਪਿੱਛਾ ਪਿੱਛੇ ਦੌੜ ਕੇ ਉਹਨੂੰ ਫੜਿਆ ਤੇ ਫੜ ਕੇ ਤੇ ਵਾਪਸ ਜਦੋਂ ਹਸਪੀਟਲ ਵਾਪਸ ਲੈ ਕੇ ਆਏ ਆ ਤੇ ਉਹਨੂੰ ਸਾਹ ਹੀ ਨਾ ਚੜ ਗਿਆ ਸੀ ਕਿ ਉਹਦਾ ਜਿਹੜਾ ਸਾਹ ਫੁੱਲਣ ਕਾਰਨ ਜਿਹੜੀ ਉਹਦੀ ਮੌਤ ਹੋ ਗਈ ਪਹਿਲਾਂ ਤਾਂ ਸਾਨੂੰ ਨਹੀਂ ਸੀ ਪਤਾ ਸੀ ਤੇ ਸੋਚਿਆ ਵੀ ਸ਼ਾਇਦ ਹਸਪੀਟਲ ਵੈਸੇ ਮੌਤ ਹੋ ਗਈ ਆ ਕਿਸੇ ਨੂੰ ਵੀ ਨਹੀਂ ਪਤਾ ਪਰ ਮੀਡੀਆ ਚ ਤੇ ਜਿਹੜੀਆਂ ਵੀਡੀਓ ਕਲਿੱਪ ਆਪਾਂ ਵੇਖੀਆਂ ਸੀ ਸੀਸੀਟੀਵੀ ਕੈਮਰੇ ਵੇਖੇ ਤੇ ਉੱਚ ਫਿਰ ਸਾਫ਼ ਆਪਾਂ ਨੂੰ ਪਤਾ ਲੱਗਾ ਕਿ ਜਦੋਂ ਮੁਰਜ਼ਮ ਨੂੰ ਵਾਪਸ ਲਿਆ ਰਿਆ ਸੀ ਤੇ ਉਦੋਂ ਦੀ ਮੌਤ ਹੋਈ ਆ ਤੇ ਮੌਤ ਤੱਕ ਉਸ ਨੇ ਉਹ ਦੋਸ਼ੀ ਨੂੰ ਫੜੀ ਰੱਖਿਆ ਤੇ ਜਦੋਂ ਮਤਲਬ ਹਸਪੀਟਲ ਤੇ ਲਾਗੇ ਪਹੁੰਚਦੇ ਆ ਤੇ ਉਦੋਂ ਦੀ ਮੌਤ ਹੋ ਜਾਂਦੀ ਆ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹ ਅਮਰੇਸਰ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਉਹ ਸਾਡਾ ਪਰਿਵਾਰ ਦਾ ਹੀ ਮੈਂਬਰ ਆ ਪੁਲਿਸ ਇੱਕ ਪਰਿਵਾਰ ਆ ਤੇ ਉਹਨਾਂ ਨੂੰ ਸਾਰਿਆਂ ਉਹੋ ਹੀ ਸ਼ਹੀਦੀ ਦਾ ਦਰਜਾ ਤੇ ਬਹਾਦਰੀ ਪੁਰਸਕਾਰ ਦਿੱਤਾ ਜਾਊਗਾ ਜਿਵੇਂ ਕਿ ਮਕੇਰੀਆਂ 17 ਜਨਵਰੀ ਨੂੰ ਇੱਕ ਐਕਸੀਡੈਂਟ ਹੋਇਆ ਤੇ ਸੀਐਮ ਮਾਨ ਸਾਹਿਬ ਨੇ ਉਹਨਾਂ ਨੂੰ ਜਿਹੜੇ ਐ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸਾਰੀਆਂ ਜਿਹੜੇ ਬੈਨੀਫਿਟ ਆ ਐਚਡੀਐਫਸੀ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਉਹ ਦੇਣ ਦਾ ਐਲਾਨ ਕੀਤਾ ਤੇ ਅਸੀਂ ਵੀ ਮੰਗ ਕਰਦੇ ਹਾਂ ਕਿ ਸਾਡੇ ਭਰਾ ਨੇ ਜਿਹੜੇ ਮੁਰਜਮ ਦੇ ਮਗਰ ਭੱਜ ਕੇ ਆਪਣੀ ਜਾਨ ਗਵਾ ਲਈ ਆ ਤੇ ਜੇ ਬਾਈ ਚਾਂਸ ਉਹ ਮਰਜ਼ਮ ਭੱਜ ਜਾਂਦਾ ਤੇ ਪੁਲਿਸ ਤੇ ਅਲੀਗੇਸ਼ਨ ਲੱਗਣੇ ਸੀ ਪਰ ਉਹਨੇ ਬੜੀ ਬਹਾਦਰੀ ਨਾਲ ਫੜਿਆ ਇਸ ਕਰਕੇ ਉਹਨੂੰ ਬਾਦਰੀ ਦਾ ਪੁਰਸਕਾਰ ਤੇ ਦਿੱਤਾ ਹੀ ਜਾਵੇ ਤੇ ਨਾਲ ਜਿਹੜੇ ਆ ਛੀਦੀ ਦਾ ਦਰਜਾ ਵੀ ਜ਼ਰੂਰ ਦਿੱਤਾ ਜਾਵੇ ਤੇ ਅਸੀਂ ਚਾਹੁੰਦੇ ਆ ਕਿ ਜੇ ਇਸ ਤਰ੍ਹਾਂ ਜਿਹੜਾ ਬੰਦਾ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦਾ ਤੇ ਜੇ ਉਹਨੂੰ ਅੱਜ ਭਾਵੇਂ ਕਿ ਉਹਦਾ ਹੁਣ ਉਹ ਵਾਪਸ ਤੇ ਨਹੀਂ ਆ ਸਕਦਾ ਪਰ ਜੇ ਉਹਦਾ ਮਾਨ ਸਨਮਾਨ ਕੀਤਾ ਜਾਵੇ ਤਾਂ ਇਸ ਤਰ੍ਹਾਂ ਹਰੇਕ ਕੋਈ ਬੰਦਾ ਜਿਹੜਾ ਵਾ ਉਹ ਆਪਣੀ ਡਿਊਟੀ ਜਿਹੜਾ ਵਧੀਆ ਤਰ੍ਹਾਂ ਕਰੇ ਮੇਰਾ ਨਾਂ ਜੁਗਰਾਤ ਸਿੰਘ ਹੈ ਜੀ। ਪੁਲਾਰ ਪਰਮਜੀਤ ਸਿੰਘ ਨੇ ਇੱਕ ਤਨਦੇਹੀ ਨਾਲ ਜਿਹੜੀ ਆ ਡਿਊਟੀ ਨਿਭਾਈ ਆ ਔਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ ਉਹਨਾਂ ਨੇ। ਔਰ ਡਿਊਟੀ ਦੌਰਾਨ ਜਿਹੜੀ ਆਪਣੀ ਜਾਨ ਦੇ ਗਏ ਨੇ ਉਹ। ਲੇਕਿਨ ਹੁਣ ਤੱਕ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਸਰਕਾਰ ਵੱਲੋਂ ਜਿਹੜੀ ਕੋਈ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਸਹਾਇਤਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਆ ਉਹ ਦਿੱਤੀ ਨਹੀਂ ਗਈ ਅਜੇ ਤੱਕ। ਸਾਡੀ ਬੇਨਤੀ ਆ ਸਰਕਾਰ ਨੂੰ ਕਿ ਜਦੋਂ ਅਸੀਂ ਅਜਿਹੇ ਤਨਦੇਹੀ ਨਾਲ ਇਮਾਨਦਾਰ ਜਿਹੜੇ ਆ ਪੁਲਸ ਵਾਲੇ ਸਾਡੇ ਭਰਾ ਨੇ ਜਦੋਂ ਉਹਨਾਂ ਦੀ ਅਸੀਂ ਇੱਕ ਮੈਂ અપਮਾਨ ਸ਼ਬਦ ਕਵਾਂ ਪੀ ਇਦਾਂ ਫਿਰ ਉਹਨਾਂ ਵਿੱਚ ਜਿਹੜੀ ਆ ਬਾਕੀ ਜਿਹੜੇ ਉਹਨਾਂ ਦੇ ਸਾਥੀ ਡਿਊਟੀਆਂ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਾ ਇਹਦੇ ਨਾਲ ਜਿਹੜਾ ਵਾ ਟੈਂਦੀ ਕਲਾ ਵਿੱਚ ਜਾਣਗੇ ਕਿਉਂਕਿ ਜੇ ਮੰਨ ਲਓ ਉਹਨਾਂ ਦਾ ਕੋਈ ਮਾਨ ਸਨ ਸਨਮਾਨ ਸਰਕਾਰ ਵੱਲੋਂ ਜਾਂ ਜਿਹੜਾ ਵਾ ਪ੍ਰਸ਼ਾਸਨ ਪੁਲਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਵਾ ਤੇ ਇਹਦੇ ਨਾਲ ਜਿਹੜਾ ਵਾ ਸਮੂੱਚੀ ਜਿਹੜੀ ਆ ਪੁਲਿਸ ਜਿੰਨੀ ਵੀ ਹੈਗੀ ਆ ਜਿਹੜੇ ਵੀ ਜਵਾਨ ਡਿਊਟੀਆਂ ਕਰਦੇ ਨੇ ਉਹਨਾਂ ਦਾ ਜਿਹੜਾ ਮਨੋਬਲ ਵਧੇਗਾ ਤੇ ਅੱਗੇ ਤੋਂ ਵੀ ਜਿਹੜੇ ਉਹ ਤੰਦੇ ਹੀ ਨਾਲ ਜੜੀਆਂ ਡਿਊਟੀਆਂ ਵਾਂ ਉਹ ਨਿਭਾਉਣਗੇ ਦੇਖੋ ਜੀ ਉਦੋਂ ਮੌਕੇ ਤੇ ਜਿਹੜਾ ਆਏ ਸੀ ਔਰ ਸਾਨੂੰ ਤਾਂ ਇਹੀ ਕਿਹਾ ਗਿਆ ਕਿ ਸਾਰਾ ਕੋਸ਼ਿਸ਼ ਜਿਹੜਾ ਵਾ ਉਹ ਉਹਨਾਂ ਦੇ ਅਸੀਂ ਕਰਾਂਗੇ ਕਿਉਂਕਿ ਡਿਊਟੀ ਦੇ ਦੌਰਾਨ ਜਿਹੜੀ ਇਹਨਾਂ ਦੀ ਇਹ ਸ਼ਹਾਦਤ ਹੋਈ ਆ ਤੇ ਅਸੀਂ ਜੋ ਵੀ ਇਹਨਾਂ ਦਾ ਬਣਦਾ ਮਾਨ ਸਨਮਾਨ ਆ ਉਹ ਅਸੀਂ ਇਨਾਂ ਨੂੰ ਦਵਾਵਾਂਗੇ ਸਾਡੀ ਕੋਸ਼ਿਸ਼ ਇਹ ਹੋਊਗੀ ਲੇਕਿਨ ਅਜੇ ਤੱਕ ਨਾ ਤਾਂ ਕਿਸੇ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਕਿਸੇ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹਾਇਤਾ ਜਾਂ ਸਹੂਲਤ ਦਿੱਤੀ ਗਈ ਮੇਰਾ ਨਾਮ ਕੁਲਜੀਤ ਸਿੰਘ ਭਾਈ ਇਹ ਇਹ ਕਹਿਣਾ ਚਾਹੁੰਦਾ ਜੋ ਪਰਮਜੀਤ ਜੋ ਸਾਡਾ ਮੁਲਾਜ਼ਮ ਮਜ਼ਰਮ ਨੂੰ ਪੇਸ਼ ਕਰਦਿਆਂ ਹੋਇਆ ਉਹ ਸ਼ਹੀਦ ਹੋਇਆ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਜਿਤਨਾ ਪੁਲਿਸ ਦੇ ਮੁਲਾਜ਼ਮ ਜੋ ਮਲੇਕ ਬਕੇਰੀਆ ਤੇ ਐਕਸੀਡੈਂਟ ਹੋਇਆ ਮਾਨ ਸਾਹਿਬ ਨੇ ਉਹਨਾਂ ਨੂੰ ਉਸੇ ਟਾਈਮ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਨੂੰ 1-1 ਕਰੋੜ ਰੁਪਏ ਦਾ ਜੋ ਰਾਸ਼ੀ ਵੀ ਦਿੰਦੀ ਹੈ ਔਰ ਨੌਕਰੀਆਂ ਦੇ ਵੀ ਇਹਨਾਂ ਬੱਚਿਆਂ ਵਾਸਤੇ ਬੇਨਫੀਟ ਦਿੰਦੇ ਆ ਉਹ ਜੋ ਵੀ ਆ ਉਹ ਸਰਦਾਰ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਵੀ ਬੇਨਫੀਟ ਮਿਲਣੇ ਚਾਹੀਦੇ ਸਾਡੇ ਸਾਰੇ ਪਰਿਵਾਰ ਵੱਲੋਂ ਇਹ ਹੀ ਮੰਗੇ ਆ